ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਿੱਚ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਸੋ ਸਾਡੇ ਵਿੱਚ ਪਹੁੰਚੇ ਨੇ। ਤੇ ਪਹਿਲੀ ਗੱਲ ਤਾਂ ਮੈਨੂੰ ਇਹਨਾਂ ਸਾਹਮਣੇ, ਬਾਬਾ ਜੀ ਸਾਹਮਣੇ ਵੀ ਬੋਲਣਾ ਹੀ ਵੀ ਹਨਾ, ਛੋਟਾ ਮੂੰਹ ਵੱਡੀ ਗੱਲ ਵਾਲੀ ਗੱਲ ਆ। ਸੋ ਸੰਤ ਮਹਾਤਮਾ ਸਾਡੇ ਸਾਹਮਣੇ ਬੈਠੇ ਨੇ। ਮੈਂ ਜਦੋਂ ਸੇਵਾ ਸਟਾਰਟ ਕੀਤੀ ਤੇ ਪੁਲ ਦੀ ਸੇਵਾ ਹੋ ਰਹੀ ਸੀ, ਹਾਂਜੀ, ਉੱਥੇ ਸੰਗਤ ਹਜ਼ਾਰਾਂ ਦੇ ਵਿੱਚ ਸੰਗਤ ਸੇਵਾ ਕਰ ਰਹੀ ਸੀ।
ਹਾਂ, ਕੋਨੇ ਵਾਲਾ ਪੁਲ।
ਤੇ ਮੈਨੂੰ ਲੱਗਦਾ ਵੀ ਹਜ਼ਾਰਾਂ 'ਚ ਕੀ ਦਸ ਵੀਹ ਹਜ਼ਾਰ ਹਨਾ ਵੀ ਆਪਣੀ ਸੰਗਤ ਸੇਵਾ ਕਰ ਰਹੀ ਸੀ, ਤੇ ਹਜ਼ਾਰ ਦੋ ਹਜ਼ਾਰ ਤਾਂ ਟਰੈਕਟਰ ਟਰਾਲੀ ਹੋਣਗੇ। ਤੇ ਉਹ ਸਾਰੀ ਮਹਾਂਪੁਰਸ਼ ਕਰਾ ਰਹੇ ਸੀ ਜੀ ਸੇਵਾ, ਬਾਬਾ ਜੀ ਕਰਾ ਰਹੇ ਸੀ। ਤੇ ਮੈਂ ਘੱਟੋ ਘੱਟ ਨਹੀਂ ਤਾਂ ਦੋ ਕਿਲੋਮੀਟਰ ਚੱਲ ਕੇ, ਕਿਉਂਕਿ ਇੰਨੀ ਭੀੜ ਸੀ, ਗੱਡੀਆਂ ਪਿੱਛੇ ਹੀ ਰੁਕਾ ਕੇ ਹਨਾ, ਵਾਹਣੋ ਵਾਹਣੀ ਅਸੀਂ ਦੋ ਦੋ ਕਿਲੋਮੀਟਰ ਤੁਰ ਕੇ ਬਾਬਾ ਜੀ ਦੇ ਉਦਣ ਦਰਸ਼ਨ ਕੀਤੇ।
ਟਰਾਲੀਆਂ
ਤੇ ਉਦਣ ਅਸੀਂ ਮੈਂ, ਮੇਰਾ ਭਰਾ ਨਾਲ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਠੀਕ ਆ। ਤੇ ਅਸੀਂ ਛੇ ਲੱਖ ਛੇ ਲੱਖ ਦੀ ਆਪਣਾ ਵੀ ਸੇਵਾ ਕਰਕੇ ਗਏ ਉਦਣ।
ਸੇਵਾ।
ਉਦਣ ਜਦੋਂ ਮੈਂ ਸੇਵਾ ਕੀਤੀ ਤੇ ਉਦਣ ਉਦਣ ਇੱਕ ਦਿਨ ਪਹਿਲਾਂ ਹੀ ਮੈਂ ਦਸ ਦਸ ਟਰੈਕਟਰ ਦਿੱਤੇ ਸੀ ਗਲੋਬਲ ਸਿੱਖ ਵਾਲਿਆਂ ਨੂੰ।
ਹਾਂਜੀ ਹਾਂਜੀ।
ਉਹਦਾ ਥੋੜ੍ਹਾ ਜਿਹਾ ਇੱਕ ਵਿਵਾਦ ਚੱਲੀ ਜਾਂਦਾ ਵੀ ਇਹ ਗਲੋਬਲ ਸਿੱਖ ਵਾਲਿਆਂ ਨੂੰ ਚੈ ਦਿੱਤੇ ਆ ਟਰੈਕਟਰ ਕਿ ਲੋਕਾਂ ਨੂੰ ਦਿੱਤੇ ਆ। ਦੇਖੋ ਜੀ, ਮੈਂ ਫਿਰ ਦੋਵੇਂ ਹੱਥ ਜੋੜ ਕੇ, ਮੈਂ ਆ ਬੱਚਾ, ਸਾਡੀ ਸਾਰੀ ਟੀਮ, ਕਿਉਂਕਿ ਸਾਨੂੰ ਆਹ ਚੀਜ਼ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਗਲੋਬਲ ਸਿੱਖ ਨੂੰ ਸਾਡੀ ਜਿਹੜੀ ਉਹਨਾਂ ਨਾਲ ਗੱਲ ਆ, ਉਹ ਸਾਡੇ ਆਪਣੇ ਭਰਾ ਨੇ, ਭੱਜਦੇ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਟਰੈਕਟਰ ਦਿੱਤੇ ਆ। ਉਹਨਾਂ ਨੇ ਸਾਨੂੰ ਕਿਹਾ ਪੰਜਾਹ ਆਪਣਾ ਦਸ ਟਰੈਕਟਰ ਹੜ੍ਹਾਂ ਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਪੰਜ ਪੰਜ ਫੁੱਟ ਰੇਤਾ ਮਿੱਟੀ ਚੜ੍ਹ ਗਈ ਆ, ਠੀਕ ਆ, ਉਹਨਾਂ ਵਾਸਤੇ ਉਹਨਾਂ ਨੇ ਆਖਿਆ ਵੀ ਟਰੈਕਟਰ ਚਾਹੀਦੇ ਆ। ਉਹ ਟਰੈਕਟਰਾਂ ਨਾਲ ਕੀ ਆ, ਦੋ ਸਾਲ ਤਾਂ ਬਾਬਾ ਜੀ ਸੇਵਾ ਚੱਲੂਗੀ ਜੀ, ਦੋ ਸਾਲ ਦੇ ਨੇੜੇ, ਦੋ ਦੋ ਸਾਲ ਤਾਂ ਲੱਗ ਜਾਣਗੇ।
ਮੈਂ ਵੇਖੋ, ਹਾਂ, ਬੰਨ ਤਿਆਰ ਕਰੋ ਛੱਡਣ।
ਦੋ ਦੋ ਸਾਲਾਂ ਤੱਕ ਟਰੈਕਟਰ ਗਲੋਬਲ ਸਿੱਖ ਵੱਲੋਂ ਆਪਣੇ ਸੇਵਾ ਦੇ ਵਿੱਚ ਵਰਤੇ ਜਾਣਗੇ ਜ਼ਿਮੀਂਦਾਰਾਂ ਕੋਲ।
ਜ਼ਿਮੀਂਦਾਰਾਂ ਕੋਲ।
ਉਦੋਂ ਬਾਅਦ ਜਿੰਨਾ ਚਿਰ ਵੀ ਟਰੈਕਟਰ ਦੀ ਮਨਿਆਦ ਆ, ਭਾਵੇਂ ਵੀਹ ਸਾਲ ਆ, ਮੈਨੂੰ ਨਹੀਂ ਪਤਾ ਕਿੰਨੀ ਆ, ਮੈਨੂੰ ਆਹ ਚੀਜ਼ ਦੀ ਨੌਲੇਜ ਨਹੀਂ ਹੈਗੀ। ਜਿਹੜੇ ਵੀ ਲੋੜਵੰਦ ਜ਼ਿਮੀਂਦਾਰ ਆ, ਜਿੰਨੇ ਆਪਦੀ ਜ਼ਮੀਨ ਵਾਹੁਣੀ ਆ, ਅਸੀਂ ਟਰੈਕਟਰ ਦੀ ਸੇਵਾ ਕੀਤੀ ਆ ਉਹਨਾਂ ਨੂੰ। ਕਿਉਂ ਵੀ ਕਿਉਂਕਿ ਘਰ ਘਰ ਜਾ ਕੇ ਸਾਨੂੰ ਸਾਡੇ ਵਾਸਤੇ ਚੀਜ਼ ਔਖੀ ਸੀ, ਅਸੀਂ ਸੇਵਾ ਕਰ ਸਕਦੇ ਸੀ, ਅਸੀਂ ਸੇਵਾ ਕੀਤੀ। ਵੀ ਗਲੋਬਲ ਸਿੱਖ ਵਾਲੇ ਅਸੀਂ as a take care of care taker as ਆਪਾਂ ਉਹਨਾਂ ਨੂੰ ਸਮਝੀਏ।
ਹੜ੍ਹਾਂ ਤੋਂ ਬਾਅਦ ਹੜ੍ਹ ਦੋ ਸਾਲਾਂ 'ਚ ਹੋ ਜਾਣ ਸਹੀ, ਤਿੰਨ 'ਚ ਹੋ ਜਾਣ, ਉਦੋਂ ਬਾਅਦ ਵੀਹ ਸਾਲ ਮਨਿਆਦ ਹੋਊਗੀ ਟਰੈਕਟਰ ਦੀ ਜੀ।
ਹਾਂਜੀ ਹਾਂਜੀ।
ਵੀਹ ਸਾਲ ਤੱਕ ਜਿਹੜੇ ਵੀ ਜ਼ਿਮੀਂਦਾਰ ਨੂੰ ਉਹ ਏਰੀ ਮੰਨ ਲਓ ਸਾਰੇ ਉਹ ਏਰੀਏ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ,
ਲੋੜ ਹੈ।
ਹਾਂ, ਜਾਂ ਜਿਹਨੇ ਰੁੜ ਗਏ।
ਜਿਨ੍ਹਾਂ ਦੇ ਟਰੈਕਟਰ ਰੁੜ ਗਏ, ਜਿਨ੍ਹਾਂ ਨੂੰ ਨਹੀਂ, ਜਿਹੜੇ ਹੜ੍ਹ ਪੀੜਤ ਹੋਏ ਨੇ, ਉਹ ਗਲੋਬਲ ਸਿੱਖ ਵਾਲਿਆਂ ਤੋਂ ਦਸ ਜਿਹੜੇ ਟਰੈਕਟਰ ਅਸੀਂ ਦਿੱਤੇ ਆ ਵੀ ਆਪਦੇ ਵਾਹੀ ਵਾਸਤੇ ਲੈ ਕੇ ਜਾ ਸਕਦੇ ਨੇ। ਗਲੋਬਲ ਸਿੱਖ ਨੇ ਸਾਨੂੰ ਇੱਕ ਸਾਨੂੰ ਕਮਿਟਮੈਂਟ ਕੀਤੀ ਸੀ ਬਈ ਅਸੀਂ ਤੇਲ ਆਪਦੇ ਵੱਲੋਂ ਪਾ ਕੇ ਦੇਵਾਂਗੇ, ਕਿਉਂਕਿ ਉਹ ਇੱਕ ਆਪਣਾ ਸੰਸਥਾ ਆ, ਉਹ ਸੰਸਥਾ ਦਾ ਹੀ ਕੰਮ ਆ ਨਾ। ਤੇ ਬਾਕੀ ਉਹ ਮੁੰਡਾ ਅਮਰਪ੍ਰੀਤ ਮੇਰਾ ਭਰਾ ਆ, ਕਿਉਂਕਿ ਉਹ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਉਹ ਮੁੰਡਾ ਆਪਣਾ ਖਾਲਸਾ ਐਡ ਦੇ ਵਿੱਚ ਹੁੰਦਾ ਸੀ।
ਖਾਲਸਾ
ਸੋ ਹਨਾ, ਤੇ ਮੇਰੀ ਮੈਂ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰਾ ਕਰ ਰਿਹਾ, ਕਿਉਂਕਿ ਮੈਨੂੰ ਵੀ ਰਮਨ ਭਾਜੀ ਨੇ, ਰਮਨ ਸੋਢੀ ਜੀ ਨੇ ਰਾਹ 'ਚ ਦੱਸਿਆ ਵੀ ਆਹ ਚੀਜ਼ ਦਾ ਵਿਵਾਦ ਆ, ਵੀ ਇਹ ਤੁਸੀਂ ਵੀ ਆਹ ਚੀਜ਼ ਦਾ ਵਿਵਾਦ ਆ ਵੀ ਟਰੈਕਟਰ। ਫਿਰ ਆਹ ਚੀਜ਼ ਦਾ ਮੈਂ ਕਿਹਾ ਵੀ ਟਰੈਕਟਰ ਅਸੀਂ ਜੋ ਮੈਂ ਤੁਹਾਡੇ ਸਾਹਮਣੇ ਦੱਸ ਹੀ ਦਿੱਤਾ ਸਾਰਿਆਂ ਨੂੰ, ਉਹਨਾਂ ਤੋਂ ਹੜ੍ਹਾਂ ਤੋਂ ਬਾਅਦ 'ਚ ਵੀ ਜਿਹਨੂੰ ਜ਼ਿਮੀਂਦਾਰ ਨੂੰ ਲੋੜ ਆ ਉਹ ਟਰੈਕਟਰ ਲੈ ਕੇ ਜਾ ਸਕਦਾ। ਉਵੇਂ ਹੀ ਆਹ ਦਸ ਟਰੈਕਟਰ ਅਸੀਂ ਸੰਤ ਮਹਾਂਪੁਰਸ਼ਾਂ ਨੂੰ ਸੇਵਾ ਕਰਕੇ ਜਾ ਰਹੇ ਆ, ਠੀਕ ਆ। ਹੁਣ ਤਾਂ ਬਾਬਾ ਜੀ ਆਪਦੀ ਸੇਵਾ ਚ ਲਾਉਣਗੇ ਟਰੈਕਟਰ, ਠੀਕ ਆ, ਸਹੀ ਕਰਨਗੇ। ਉਦੋਂ ਬਾਅਦ ਜਿਹੜੇ ਵੀ ਬਾਬਾ ਜੀ ਦੇ ਏਰੀਏ 'ਚ ਆਪਣੇ ਆਪਣੇ ਏਰੀਏ 'ਚ ਜਿਹੜੇ ਵੀ ਆਪਣੇ ਜ਼ਿਮੀਂਦਾਰ ਭਰਾ ਨੂੰ ਟਰੈਕਟਰ ਦੀ ਲੋੜ ਪਵੇ, ਠੀਕ ਆ ਜੀ, ਤੇ ਉਹ ਬਾਬਾ ਜੀ ਤੁਹਾਡੇ ਕੋਲੋਂ ਮੰਨ ਲਓ ਟਰੈਕਟਰ ਲੈ ਕੇ ਆਪਦੀ ਪੈਲੀ ਠੀਕ ਕਰ ਸਕਦਾ, ਠੀਕ ਆ। ਐਵੇਂ ਅਸੀਂ ਸੌ ਟਰੈਕਟਰ ਐਵੇਂ ਅਸੀਂ ਸੌ ਸੌ ਟਰੈਕਟਰ ਦੇਣਾ, ਠੀਕ ਆ। ਤੇ ਸੌ ਚੋਂ ਉਦੋਂ ਬਾਅਦ ਮੇਰੇ ਯਾਰਾਂ ਦੋਸਤਾਂ ਨੇ, ਮੰਨ ਲਓ ਐਂਡੀ ਧੁੱਗਾ ਭਾਜੀ ਹੋਣੀ ਕੈਨੇਡਾ ਵਾਲੇ, ਉਹਨਾਂ ਨੇ ਵੀ ਆਖਿਆ, ਸਰਸੇ ਭਾਜੀ ਨੇ ਵੀ ਆਖਿਆ। ਪਹਿਲਾਂ ਅਸੀਂ ਸਾਰਿਆਂ ਨੇ ਕੀਤਾ ਵੀ ਅਸੀਂ ਆਪਦੇ ਵੱਲੋਂ ਪਹਿਲਾਂ ਟਰੈਕਟਰ ਦੇ ਲਈਏ, ਕਿਉਂਕਿ ਅਸੀਂ ਆਪਦੇ ਜਿਹੜੇ ਅਸੀਂ ਵੀ ਤਿੰਨਾਂ ਜਣੇ ਰਲ ਕੇ ਤੇ ਜਿਹੜੇ ਸਾਡੇ ਹੋਰ ਕੋਈ ਸੱਜਣ ਭਰਾ ਨਾਲ ਰਲੇ ਆ, ਠੀਕ ਆ, ਅਸੀਂ ਆਪਦੀ ਸੇਵਾ ਕਰ ਲਈਏ। ਉਦੋਂ ਬਾਅਦ ਜਿਵੇਂ ਮੇਰਾ ਰਿਲੇਸ਼ਨ ਸਾਰੇ ਪਾਸੇ ਹੀ ਆ, ਠੀਕ ਆ, ਜੋ ਵੀ ਦੇਈ ਜਾਊਗਾ ਆਪਾਂ ਉਹਨਾਂ ਨੂੰ ਨਾਲ ਲਿਆ ਕੇ ਤੇ ਉਹ ਉਹ ਟਰੈਕਟਰ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਇੱਕ ਚੀਜ਼ ਅਸੀਂ ਰਸਤੇ 'ਚ ਕਰਦੇ ਸੀ ਵੀ ਆਪਣਾ ਟਰੈਕਟਰ ਸੰਸਥਾਵਾਂ ਨੂੰ ਦਿੱਤੇ ਦਿੱਤੇ ਜਾਣ, ਆਹ ਚੀਜ਼ ਆਪਣੇ ਕਿਹਨਾਂ ਨੂੰ ਦਿੱਤੇ ਜਾਣ ਭਾਜੀ, ਆਪਾਂ ਕੀ ਕਹਿੰਦੇ ਸੁਸਾਇਟੀਆਂ ਨੂੰ। ਮੈਂ ਮੈਨੂੰ ਚੀਜ਼ ਦੀ ਫਿਰ ਮੈਂ ਕਹਿੰਦਾ ਬਹੁਤ ਨੌਲੇਜ ਨਹੀਂ ਹੈਗੀ। ਅਸੀਂ ਸੋਚਿਆ ਜਿੰਨੇ ਕਾਰ ਸੇਵਾ ਵਾਲੇ ਬਾਬੇ, ਠੀਕ ਆ, ਜਿਹੜੇ ਆਪਣਿਆਂ ਨੂੰ ਜਿਨ੍ਹਾਂ ਪਿੱਛੇ ਆਪਣੀ ਸੰਗਤ ਵੀ ਨਾਲ ਆ, ਜਿਨ੍ਹਾਂ ਨਾਲ, ਠੀਕ ਆ, ਅਸੀਂ ਜਿਵੇਂ ਦਸ ਬਾਬਾ ਜੀ ਨੂੰ ਹੋ ਗਏ, ਫਿਰ ਅਗਲੇ ਦਸ ਬਾਬਾ ਜੀ ਕਹਿੰਦੇ ਭੂਰੀ ਵਾਲੇ ਸੰਤ ਨੇ, ਭੂਰੀ ਵਾਲੇ ਬਾਬਾ ਜੀ, ਅਗਲੇ ਦਸ ਜਿਵੇਂ ਭੂਰੀ ਵਾਲਿਆਂ ਨੂੰ ਦੇ ਦਈਏ ਹਨਾ, ਫਿਰ ਅਗਲੇ ਉਹਨਾਂ ਨੂੰ ਦੇ ਦਈਏ, ਕਿਉਂਕਿ ਇਹਦੇ ਵਿੱਚ ਕੋਈ ਕਹੀ ਜਾਂਦਾ ਦੋ ਟਰੈਕਟਰ ਸਾਨੂੰ ਦੇ ਦਿਓ, ਦੋ ਸਾਨੂੰ ਦੇ, ਐਵੇਂ ਵੀ ਅਸੀਂ ਨਹੀਂ ਕਰਨਾ। ਦੋ ਦੋ ਟਰੈਕਟਰ ਕਰਕੇ ਅਸੀਂ ਸਿੱਧੀ ਸਿੱਧੀ ਸੇਵਾ ਰੱਖਣੀ ਆ ਦਸ ਦਸ ਟਰੈਕਟਰ ਦੀ, ਜਾਂ ਕਰ ਦਾਂਗੇ ਵਿੱਚੋਂ ਪੰਜ ਪੰਜ, ਨਹੀਂ ਦਸ ਦਸ ਹੀ ਰੱਖੀਏ, ਦਸ ਭੂਰੀ ਵਾਲੇ ਸੰਤਾਂ ਨੂੰ ਦੇ ਤੇ, ਫਿਰ ਹੋਰ ਬਾਬਾ ਜੀ ਜਿਹੜੇ ਬਾਬਾ ਜੀ ਕਾਰ ਸੇਵਾ ਕਰਦੇ ਆ, ਦਸ ਦਸ ਟਰੈਕਟਰ, ਐਵੇਂ ਆਪਾਂ ਸੇਵਾ ਨਿਭਾ ਰਹੇ ਆ ਜਿਹੜੇ ਵੀ ਜ਼ਿਮੀਂਦਾਰ ਭਰਾ ਨੂੰ।
ਦਸ ਬਾਬਾ ਸਰਦਾਰਾ ਸਿੰਘ ਜੀ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਮੈਂ ਕਹਿੰਦੇ ਆ ਵੀ ਜਦੋਂ ਤੁਸੀਂ ਕੋਈ ਆਪਣਾ ਦਾਨ ਕਰਨਾ, ਇੱਕ ਹੱਥ 'ਚੋਂ ਕਰੋ, ਦੂਜੇ ਨੂੰ ਪਤਾ ਵੀ ਨਾ ਲੱਗੇ, ਪਰ ਇਹ ਕਲਯੁੱਗ ਦਾ ਟਾਈਮ ਆ। ਮੈਂ ਆਹ ਚੀਜ਼ ਅਸੀਂ ਵੀ ਪਹਿਲਾਂ ਅਸੀਂ ਵੀ ਨਾ ਕਰੀਏ ਕੀ ਕਰੀਏ, ਪਰ ਜੇ ਸਾਡੇ ਕੀਤਿਆਂ ਵੀ ਕੈਨੇਡਾ ਅਮਰੀਕਾ ਜਿਹੜੇ ਬੈਠੇ ਆ, ਕਿਉਂਕਿ ਗਿੱਪੀ ਗਰੇਵਾਲ ਭਾਜੀ ਨੇ ਕਿਹਾ, ਕਹਿੰਦੇ ਵੀ ਮੈਂ ਆਪਦੀ ਫਿਲਮ 'ਚ ਬਿਜ਼ੀ ਹੋ ਗਿਆ ਸੀ, ਪਰ ਮੈਂ ਮਨਕੀਰਤ ਮੇਰੇ ਅੱਗੇ ਆਇਆ ਤੇ ਮੈਂ ਪੁੱਛਾਂ ਸਹੀ ਗਲੋਬਲ ਵਾਲੇ ਸਿੱਖ ਵਾਲਿਆਂ ਨੂੰ ਵੀ ਭਾਈ ਮੈਂ ਤੁਹਾਨੂੰ ਕਹਿ ਕੇ ਆਇਆ ਸੀ ਵੀ ਕੀ ਸੇਵਾ ਵੀ ਮੇਰੇ ਜੁੰਮੇ ਲਾਓ। ਸੋ ਇਹਦੇ ਨਾਲ ਜੋ ਵੀ ਤੁਸੀਂ ਸਾਡੇ ਟਰੈਕਟਰ ਜਿਹੜੇ ਅਸੀਂ ਸੇਵਾ ਕਰ ਰਹੇ ਹਾਂ ਕਿਤੇ ਵੀ ਚੱਲਣਗੇ, ਉਹਦੀਆਂ ਵੀਡੀਓ ਸਾਨੂੰ ਭੇਜਿਓ, ਅਸੀਂ ਉਹ ਸ਼ੇਅਰ ਵੀ ਕਰਾਂਗੇ ਜਾਂ ਕਿ ਸਾਡਾ ਵੀ ਹੌਸਲਾ ਬਣੇ। ਠੀਕ ਆ, ਮੇਰੇ ਜਿਹੜੇ ਐਨ ਆਰ ਆਈ ਭਰਾ, ਠੀਕ ਆ, ਮੈਨੂੰ ਭੇਜ ਰਿਹਾ ਹੁਣ ਹੁਣ ਆ ਜਿੰਨੇ ਵੀ ਟਰੈਕਟਰ ਆ, ਠੀਕ ਆ, ਅਸੀਂ ਆਪਾਂ ਆਪਦੇ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜ੍ਹੇ ਆ। ਪਿੱਛੇ ਹੁਣ ਮੇਰਾ ਕੱਲ੍ਹ ਪਰਸੋਂ ਸ਼ੋਅ ਸੀ ਤੇ ਮੈਂ ਖਾਲਸੇ ਨੂੰ ਆਖਿਆ, ਮੈਂ ਕਿਹਾ ਸ਼ੋਅ ਦਾ, ਕਹਿੰਦਾ ਕਿੰਨੇ 'ਚ ਆ? ਮੈਂ ਕਹਿੰਦਾ ਵੀਰੇ ਪੱਚੀ ਲੱਖ 'ਚ ਆ ਸ਼ੋਅ। ਉਹ ਮੈਂ ਕਿਹਾ ਪੱਚੀ ਦਾ ਪੱਚੀ ਪ੍ਰੀ ਸ਼ੋਅ ਵਾਲਿਆਂ ਨੂੰ ਕਹਿ ਸਿੱਧਾ ਪ੍ਰੀਤ ਟਰੈਕਟਰ ਵਾਲਿਆਂ ਨੂੰ ਪਾਓ। ਠੀਕ ਆ, ਅਸੀਂ ਆਪਦਾ ਕੰਮਕਾਰ ਜੇ ਕੋਈ ਛੇ ਮਹੀਨੇ, ਠੀਕ ਆ, ਕਿਉਂਕਿ ਸਾਰੀ ਉਮਰ ਹੀ ਪੈਸਾ ਕਮ ਕਮਾਇਆ, ਸਾਰੀ ਉਮਰ ਹੀ ਪੈਸਾ ਕਮਾਉਣਾ, ਅਤੇ ਇਹ ਪੰਜਾਬ ਦੇ ਲੋਕਾਂ ਨੇ ਸਾਨੂੰ ਫਰਸ਼ਾਂ ਫਰਸ਼ਾਂ ਤੋਂ ਅਰਸ਼ਾਂ ਪਹੁੰਚਾਇਆ। ਅੱਜ ਜੇ ਅਸੀਂ ਆਪਦੇ ਪੰਜਾਬ ਨਾਲ ਖੜਾਂਗੇ, ਠੀਕ ਹੈ, ਤੇ ਸਾਡਾ ਇਹ ਫਰਜ਼ ਆ ਖੜਨਾ। ਸੋ ਮੈਂ ਸਾਰੇ ਕਲਾਕਾਰ ਭਰਾ ਜਿੰਨੇ ਵੀ ਮੈਨੂੰ ਸੁਣ ਰਹੇ ਨੇ, ਸਾਰੇ ਵੱਡੇ ਬਿਜ਼ਨਸਮੈਨ, ਸਾਰੇ ਜਿੰਨੇ ਦਿੱਲੀ ਤੋਂ ਜਿਹੜੇ ਜਿੰਨਾ ਜਿਹੜੇ ਵੈਲ ਸੈਟਲਡ ਨੇ, ਠੀਕ ਆ, ਉਹਨਾਂ ਨੂੰ ਆ ਦੋਵੇਂ ਹੱਥ ਕਰਕੇ ਬੇਨਤੀ ਕਰਦਾ, ਅੱਜ ਸਾਡੇ ਅੱਜ ਸਾਡੇ ਨਹੀਂ, ਅੱਜ ਆਪਣੇ ਪੰਜਾਬ ਨੂੰ ਲੋੜ ਆ, ਆਪਣੇ ਪੰਜਾਬ ਦੇ ਭਰਾਵਾਂ ਨੂੰ ਭਾਈਆਂ ਨੂੰ ਲੋੜ ਆ। ਅੱਜ ਸਾਰੇ ਆਪਦੀ ਕਮਾਈ ਚੋਂ ਦਸਵੰਧ ਕੱਢੋ, ਨਹੀਂ ਆ ਸਕਦੇ, ਠੀਕ ਆ, ਕਿਸੇ ਵੀ ਹਿਸਾਬ ਨਾਲ ਸੇਵਾ ਵੱਧ ਚੜ੍ਹ ਕੇ ਕਰੋ ਜੀ।
ਮਨਪ੍ਰੀਤ ਜੀ, ਇਹ ਜਿਹੜੇ ਟਰੈਕਟਰ ਤੁਸੀਂ ਦੇ ਰਹੇ ਹੋ, ਇਹ ਫਿਰੋਜ਼ਪੁਰ ਏਰੀਆ ਦੇ ਇਫੈਕਟਡ ਨੂੰ ਦੇ ਰਹੇ ਹੋ ਕਿ ਹੋਰ ਇਲਾਕਿਆਂ ਨੂੰ ਦੇ ਰਹੇ ਹੋ?
ਭਾਜੀ ਮੈਨੂੰ ਨਾ ਮੈਂ ਮੈਂ ਤੁਹਾਨੂੰ ਉਹ ਚੀਜ਼ ਆ, ਮੈਨੂੰ ਆ ਚੀਜ਼ ਦਾ ਮੈਂ ਬੱਚਾ, ਮੈਨੂੰ ਨਹੀਂ ਨੌਲੇਜ ਹੈਗੀ।
ਫਿਰੋਜ਼ਪੁਰ ਪਹੁੰਚੇ ਹੋ?
ਮੈਂ ਫਿਰੋਜ਼ਪੁਰ ਆਇਆ ਕਿਉਂਕਿ ਮੈਂ ਫਿਰੋਜ਼ਪੁਰ ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ।
ਦੋ ਦਿਨ ਉਰੇ ਆ ਜੀ।
ਅਸੀਂ ਦੋ
ਕਲੀਅਰ ਹੈ, ਕਿਉਂਕਿ ਇਹ ਅਸੀਂ ਸਾਨੂੰ ਇਹ ਸ਼ੰਕਾ ਹੈ ਮੀਡੀਆ ਨੂੰ ਕਿ
ਵੀਰੇ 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 ਮੈਂ ਦੱਸਦਾ, ਮੈਂ ਇੱਕ ਨਹੀਂ, ਮੈਂ ਮੈਂ ਦੱਸਦਾ ਮੈਂ ਦੱਸਦਾ ਅੱਜ ਮੈਂ ਸੌ ਟਰੈਕਟਰ ਆਪਦੇ ਵੱਲੋਂ ਦੇਣਾ, ਸੌ ਮੇਰੇ, ਚਲੋ ਕੋਈ ਯਾਰ ਦੋ ਸੌ ਉਹਨਾਂ ਨੇ ਕਹਿਤਾ, ਠੀਕ ਆ, ਦੋ ਸੌ ਹੋ ਗਿਆ, ਪਰ ਦੋ ਸੌ ਟਰੈਕਟਰ ਨਾਲ ਕੋਈ ਹੱਲ ਥੋੜ੍ਹੀ ਹੋਣਾ।
ਕਿਵੇਂ ਕਰਨਗੇ ਫਿਰੋਜ਼ਪੁਰ ਨੂੰ?
ਹੱਲ ਹੋਣਾ ਵੀ ਘੱਟੋ ਘੱਟ ਇੱਥੇ ਲੱਖ ਟਰੈਕਟਰ ਆਵੇ, ਠੀਕ ਆ। ਮੈਂ ਆ ਚੀਜ਼ ਦਾ ਉਪਰਾਲਾ ਕਰ ਰਿਹਾ, ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ, ਠੀਕ ਆ। ਸੋ ਮੈਂ ਜਿੰਨੀ ਮੈਨੂੰ ਸੋਝੀ ਆ, ਜਿੰਨੀ ਕੁ ਮੈਨੂੰ ਬੁੱਧੀ ਆ, ਜਿੰਨੀ ਕੁ ਮੈਨੂੰ ਆ, ਅਸੀਂ ਸ਼ੁਰੂ ਤੋਂ ਅਸੀਂ ਮੈਂ ਇੱਕ ਜੱਟ ਪਰਿਵਾਰ ਤੋਂ, ਠੀਕ ਆ, ਸ਼ੁਰੂ ਤੋਂ ਅਸੀਂ ਸੇਵਾ ਕਰਦੇ, ਠੀਕ ਆ। ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ ਸਾਡੇ ਸਰਸੇ, ਠੀਕ ਆ, ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ, ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ। ਸੋ ਸਾਨੂੰ ਪਤਾ, ਮੈਂ ਆਪਦੀ ਟੀਮ ਨਾਲ ਡਿਸੀਜਨ ਕ੍ਰੀਏਟ ਕੀਤਾ ਆ ਵੀ ਅਸੀਂ ਜਿੰਨੇ ਕਾਰ ਸੇਵਾ ਵਾਲੇ ਬਾਬੇ ਆ ਨਾ, ਜਿਵੇਂ ਮੈਂ ਪਹਿਲਾਂ ਗਲੋਬਲ ਸਿੱਖ ਨੂੰ ਦੇਤਾ, ਉਹੀ ਭਾਜੀ ਕਹਿੰਦੇ ਵੀ ਉਹਦੇ ਵਿੱਚ ਥੋੜ੍ਹਾ ਜਿਹਾ ਵਿਵਾਦਿਤ ਹੋ ਗਿਆ ਵੀ ਵੀ ਜੋ ਵੀ ਹਨਾ ਗੱਲ ਹੋਈ ਮੈਂ ਕਲੀਅਰ ਵੀ ਕਰਤੀ। ਹੁਣ ਕੀ ਆ, ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਆ, ਅਸੀਂ ਉਹਨਾਂ ਨੂੰ ਦਸ ਦਸ ਟਰੈਕਟਰ ਦੇਤੇ, ਠੀਕ ਆ, ਸਾਰੇ ਪੰਜਾਬ ਦੇ ਵਿੱਚ ਬਾਬਾ ਜੀ, ਭਾਵੇਂ ਫਿਰੋਜ਼ਪੁਰ ਇਕੱਲਾ ਨਹੀਂ, ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਹੜ੍ਹਾਂ ਦੀ ਮਾਰ ਭਾਜੀ ਹੋਰ ਕਿੱਥੇ ਆ?
ਭਾਈ ਉਹ ਫਿਰੋਜ਼ਪੁਰ ਦਾ ਅੰਮ੍ਰਿਤਸਰ ਥੋੜਾ ਜਾਊਗਾ ਲੈਣ ਵਾਸਤੇ ਭਾਜੀ।
ਅੰਮ੍ਰਿਤਸਰ, ਫਿਰੋਜ਼ਪੁਰ। ਭਾਜੀ ਇੱਕ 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 ਦੋ ਮਿੰਟ ਆਏ ਨਾ, ਇੱਕ ਵਾਰੀ ਮੈਂ ਬਾਬਿਆਂ ਨਾਲ ਗੱਲ ਕਰ, ਦੋ ਮਿੰਟ ਦੇ ਦਿਓ। ਹੋਰ ਹੋਰ ਕਿੱਥੇ ਹੜ੍ਹਾਂ ਦੀ ਮਾਰ ਜ਼ਿਆਦਾ?
ਜ਼ਿਆਦਾ ਅੰਮ੍ਰਿਤਸਰ 'ਚ ਆ।
ਅੰਮ੍ਰਿਤਸਰ। ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਆ, ਇੱਥੋਂ ਦੇ ਜਿਹੜੇ ਸੰਤ ਹੋਣਗੇ ਭਾਜੀ, ਜਿਵੇਂ ਬਾਬਾ ਜੀ ਹੁਣੀ ਅੰਮ੍ਰਿਤਸਰ ਦੇ ਆ, ਇੱਥੋਂ ਦੇ ਸੰਤ,
ਕਲੀਅਰ ਕਰੋ ਨਾ, ਉਹੀ ਤਾਂ ਤਾਂ ਹੀ
ਇੱਥੋਂ ਦੇ ਸੰਤ,
ਇੱਕ ਮਿੰਟ ਮੈਂ ਕਰਦਾ, ਇੱਕ ਇੱਕ ਮਿੰਟ।
ਨਹੀਂ ਨਹੀਂ, ਇੱਕ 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 ਇੱਥੋਂ ਦੇ ਜਿਹੜੇ ਸੰਤ ਹੋਣਗੇ ਨਾ, ਜਿਹੜੇ ਵੀ ਕਾਰ ਸੇਵਾ ਵਾਲੇ ਬਾਬੇ ਹੋਣਗੇ, ਅਸੀਂ ਉਹਨਾਂ ਤੱਕ, ਜਿਵੇਂ ਅਜੇ ਸਟਾਰਟ ਕੀਤਾ ਅਸੀਂ ਦਸ ਬਾਬਾ ਜੀ ਤੱਕ ਪਹੁੰਚਾਏ ਆ, ਦਸ ਅੱਗੇ ਭੂਰੀ ਵਾਲੇ ਸੰਤ ਹਨਾ, ਵੀ ਜਿਵੇਂ ਸਾਨੂੰ ਕਿਹਾ ਵੀ ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਵੀ ਸੰਤ ਕੰਮ ਕਰਦੇ ਨੇ, ਉਹਨਾਂ ਤੱਕ ਸਾਡੀ ਸੇਵਾ ਪਹੁੰਚੂਗੀ। ਤੇ ਜਿੰਨੇ ਜ਼ਿਮੀਂਦਾਰ ਆ ਬਾਬਾ ਜੀ,
ਪਿੰਡਾਂ ਦੀਆਂ ਸੁਸਾਇਟੀਆਂ ਨੂੰ ਜਿਹੜੇ ਪਿੰਡਾਂ ਦਾ ਬਾਈ ਜੀ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ ਦੋ ਦਿਨ ਉਰੀ ਆ ਹੁਣ, ਪਿੰਡੋਂ ਪਿੰਡ ਘੁੰਮਣਾ, ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਵਾ ਹੋਊਗਾ, ਅਸੀਂ ਉਹ ਪਿੰਡ ਸ਼ਾਰਟ ਲਿਸਟ ਕਰਕੇ ਉਹਨਾਂ ਦੀਆਂ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਦੋ ਦੋ ਟਰੈਕਟਰ ਉਹਨਾਂ ਨੂੰ ਵੀ ਦੇ ਦਊਂਗੇ ਅਸੀਂ।
ਅਸੀਂ ਦੋ ਦਿਨ ਮੰਨ ਲਓ
ਆਪਣੇ ਕੋਲ ਮਤੇ ਵੀ ਆਏ ਹੋਏ ਆ,
ਮਤੇ ਆਏ ਹੋਏ ਪਿੰਡਾਂ ਨੇ, ਮਤੇ ਮਤੇ
ਇਹੀ ਅਸੀਂ ਪੁੱਛਣਾ ਚਾਹੁੰਦੇ ਸੀ ਕਿ ਜਿਸ ਤਰ੍ਹਾਂ ਹੁਣ ਭਾਜੀ ਇਹਨਾਂ ਨੇ ਕਿਹਾ ਵੀ ਪਿੰਡਾਂ ਦੀਆਂ ਸੁਸਾਇਟੀਆਂ ਨੂੰ
ਭਾਜੀ ਭਾਜੀ ਇੱਕ ਇੱਕ ਭਾਜੀ ਦੇਖੋ, ਮੈਂ ਹੁੰਦਲ ਨਾ ਕਰੂੰਗਾ ਕਿਉਂਕਿ ਮੈਂ ਮੈਨੂੰ ਕਿਸੇ ਚੀਜ਼ ਦੀ ਪ੍ਰਿਪਰੇਸ਼ਨ ਨਹੀਂ, ਮੇਰਾ ਕੰਮ ਨਹੀਂ ਹੈਗਾ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ, ਮੈਂ ਕੰਮ ਸੇਵਾ ਦਾ।
ਸਵਾਲ ਪੁੱਛਣਾ ਪਿੰਡਾਂ ਨੇ।
ਹਾਂ, ਨਹੀਂ ਦੇਖੋ ਤੁਹਾਨੂੰ ਮੈਂ ਮੈਂ
ਕੁਐਸਚਨ ਕਰਨੇ ਤੁਹਾਡੇ
ਹਾਂਜੀ ਹਾਂਜੀ
ਮੈਂ ਮੈਂ ਹਾਂ ਮੈਂ ਮੈਂ ਦੱਸਦਾ, ਇੱਕ ਵਾਰੀ ਸੁਣਦਲ, ਇੱਕ ਵਾਰੀ ਮੈਂ ਪਤਾ ਕੀ ਕਹਿੰਦਾ, ਜਿਹੜੇ ਆ ਦਸ ਟਰੈਕਟਰ ਨੇ ਆਪਾਂ ਸੰਤਾਂ ਨੂੰ ਦੇ ਕੇ ਚੱਲੇ ਆ, ਠੀਕ ਆ। ਆਹ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਸੰਤ ਮਹਾਂਪੁਰਸ਼ ਅੰਮ੍ਰਿਤਸਰ ਦੇ ਨੇ, ਟਰੈਕਟਰ ਦੀ ਲੋੜ ਫਿਰੋਜ਼ਪੁਰ ਪੈ ਗਈ ਆ। ਇਹ ਚੀਜ਼ ਦਾ ਆਪਾਂ ਹੱਲ, ਇਹ ਹੱਲ ਆਪਾਂ ਵੀ ਬਾਬਾ ਜੀ ਉਹਨਾਂ ਤੋਂ ਪੁੱਛਦੇ ਆ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ, ਆਹ ਏਰੀਏ ਦੇ ਹੋਣ, ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ।
ਹਾਂਜੀ।
ਕਿਉਂਕਿ ਜਦੋਂ ਤੁਸੀਂ
ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ, ਸੰਤਾਂ ਦਾ ਤਾਂ ਕਹਿਣਾ, ਸੰਤਾਂ ਨੂੰ ਟਰੈਕਟਰ ਦਿੱਤੇ ਜਾਣ, ਠੀਕ ਆ, ਆਪਣੇ ਜ਼ਿਮੀਂਦਾਰਾਂ ਦੇ ਵੀ ਕੰਮ ਆਉਣ, ਠੀਕ ਆ, ਕੋਈ ਏਰੀਏ ਦਾ ਹੋਰ ਵੀ ਕੰਮ ਆ। ਸੋ ਸੰਤ ਤਾਂ ਹਰ ਕਿਤੇ ਹੀ ਸਾਰੇ ਪੰਜਾਬ 'ਚ ਹੀ।
ਨਹੀਂ ਭਾਜੀ, ਬਾਬਾ ਜੀ, ਭਾਜੀ ਬਾ
ਫਿਰੋਜ਼ਪੁਰ ਦੇ ਬਾਬਾ ਜੀ ਦਿਖ ਨਹੀਂ ਰਹੇ ਹੈ, ਕਿਉਂਕਿ ਤੁਸੀਂ ਫਿਰੋਜ਼ਪੁਰ ਬਹੁਤ ਇਫੈਕਟਡ ਏਰੀਆ, ਗੱਟੀ ਦਾਦੂ ਏਰੀਆ ਬਹੁਤ ਹੀ ਬਾੜ ਦੇ
ਹਾਂ, ਨਹੀਂ
ਦੋ ਦਿਨ ਉਰੀ ਹੈ।
ਗ੍ਰਸਤ ਹੈ, ਤਾਂ ਉੱਥੇ ਕੋਈ
ਇੱਕ ਨਹੀਂ, ਨਹੀਂ, ਆਪਾਂ ਦੋ ਦਿਨ ਇੱਥੇ ਆ, ਆਹ ਚੀਜ਼ ਦਾ ਵੀ ਕਰਾਂ। ਨਹੀਂ, ਐਵੇਂ ਨਹੀਂ ਹੋ ਸਕਦਾ, ਇੱਕ ਐਵੇਂ ਨਹੀਂ ਹੋ ਸਕਦਾ ਵੀ ਫਿਰੋਜ਼ਪੁਰੋਂ ਬਾਬਾ ਜੀ ਹੁਣਾਂ ਤੋਂ ਟਰੈਕਟਰ ਔਖਾ ਹੋ ਜਾਊਗਾ।
ਪੂਰੇ ਦਸ ਹੋਰ ਦੇ ਦਾਂਗੇ।
ਮਨਕੀਰਤ ਭਾਈ, ਮਨਕੀਰਤ ਭਾਈ, ਸਵਾਲ ਪਤਾ ਕੀ ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ ਦਸ ਟਰੈਕਟਰ ਲੈ ਕੇ ਆਏ ਹੋ ਇੱਥੇ।
ਹਾਂਜੀ।
ਤੁਸੀਂ ਬਾਬਾ ਜੀ ਨੂੰ ਟਰੈਕਟਰ ਇਹ ਦਿੱਤੇ ਹੈ, ਸਵਾਲ ਮੀਡੀਆ ਇਹ ਕਰ ਰਿਹਾ ਕਿ ਇਹ ਟਰੈਕਟਰ ਫਿਰੋਜ਼ਪੁਰ ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ?
ਹਾਂਜੀ ਹਾਂਜੀ ਹਾਂਜੀ, ਸੌ ਪਰਸੈਂਟ ਬਾਬਾ ਜੀ ਨੂੰ ਦੇ।
ਇਹ ਟਰੈਕਟਰ ਅੰਮ੍ਰਿਤਸਰ ਜਾਣਗੇ ਜਾਂ ਇੱਥੇ ਰਹਿਣਗੇ?
ਇੱਕ ਚੁੱਪ ਚੁੱਪ, ਦੋ ਮਿੰਟ, ਕਨਫਿਊਜ਼ ਨਾ ਕਰਿਓ।
ਫਿਰੋਜ਼ਪੁਰ ਵਾਲਾ ਬੰਦਾ ਅੰਮ੍ਰਿਤਸਰ ਕਿਵੇਂ ਜਾਊਗਾ?
ਨਹੀਂ ਤੇ ਅੰਮ੍ਰਿਤਸਰ, ਗੁਰਦਾਸਪੁਰ ਉਧਰ ਕੰਮ ਦੇਣਗੇ।
ਚਲੋ, ਮੈਂ ਤਾਂ ਮੈਂ ਤਾਂ ਆਹ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ 'ਚ, ਜਿਵੇਂ ਮੈਂ ਅੰਮ੍ਰਿਤਸਰ ਦੇ ਤੇ, ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਹੈ ਨਾ, ਚੰਡੀਗੜ੍ਹ ਹੀ ਹੈ ਨਾ, ਜਾਣਾ ਪੈਂਦਾ। ਠੀਕ ਆ, ਠੀਕ ਆ।
ਬਾਬਾ ਜਗਤਾਰ ਸਿੰਘ ਜੀ ਇਹ ਇਲਾਕੇ 'ਚ ਕਰਾ।
ਬਾਬਾ ਜਗਤਾਰ ਸਿੰਘ ਜੀ, ਅਸੀਂ ਨਾ ਕਾਰ ਸੇਵਾ ਵਾਲੇ ਬਾਬਾ ਜੀ ਪਤਾ ਕਰਦੇ ਆ, ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ। ਤੁਸੀਂ ਤਾਂ ਸਿੱਧਾ ਕੁਐਸਚਨ ਪੁੱਛੋ। ਆਪਾਂ ਆਪਾਂ ਪਤਾ ਕੀ ਆ, ਆਪਾਂ ਰਲ ਮਿਲ ਕੇ ਹੀ ਕਰਨਾ, ਕਿਉਂਕਿ
ਹਾਂ।
ਵਜੀਦਪੁਰ ਸਾਹਿਬ ਆਪਾਂ ਸੇਵਾ ਕਰ ਦਈਏ, ਉਹ ਪਹੁੰਚ ਜਾਣਗੇ। ਡਨ। ਵਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਂਦੇ ਆ। ਪੰਜ ਟਰੈਕਟਰ ਦੇ ਕੇ ਜਾਈਏ ਕਿ ਦਸ ਦੇ ਕੇ ਜਾਈਏ?
ਬਹੁਤ ਏਰੀਆ ਵੱਡਾ ਸਰ, ਬਹੁਤ ਵੱਡਾ ਏਰੀਆ ਸਰ।
ਨਹੀਂ, ਜਿਵੇਂ ਇੱਕ ਵ- ਵਜੀਦਪੁਰ ਦਸ ਦੇ ਲਿਖ ਲਓ ਵੀ, ਅਗਲੇ ਟਰੈਕਟਰ ਦਸ ਵਜੀਦਪੁਰ। ਉੱਥੇ ਨਹੀਂ, ਬਾਬਾ ਜੀ ਲਿਖਾਇਓ, ਬਾਬਾ ਜੀ।
ਬਾਬਾ ਜਗਤਾਰ ਸਿੰਘ।
ਬਾਬਾ ਕਾਰ ਸੇਵਾ ਵਾਲੇ ਨੇ ਨਾ। ਚਲੋ ਜੀ, ਬੁਲਾ ਦਿਓ ਜੈਕਾਰਾ, ਬੋਲੇ ਸੋ ਨਿਹਾਲ। ਹੋਰ ਦੱਸੋ ਭਾਈ।
ਹੋਰ ਦੱਸੋ ਬਾਈ।
ਸਰ, ਇੱਕ ਕੁਐਸਚਨ ਇਹ ਸੀ, ਕਹਿੰਦੇ ਜੀ ਪੰਜ ਵਜ਼ੀਰਪੁਰ ਸਾਹਿਬ ਕਰ ਦਈਏ, ਪੰਜ ਬਾਬਾ ਰਾਮਦਾਸ ਗੁਰਦੁਆਰਾ ਸਾਹਿਬ ਕਰ ਦਈਏ, ਦੋਨੋਂ ਵੰਡ ਕੇ ਹੋ ਜਾਂਦਾ।
ਠੀਕ ਹੈ ਬਾਬਾ।
ਜੇ ਜੇ ਦਸ ਦਸ ਕਰ ਦਈਏ?
ਬਹੁਤ ਵਧੀਆ ਹੋ ਜਾਊਗਾ ਸਰ, ਮੈਂ ਕਹਿੰਦਾ ਮਨ ਕੇ ਜੀ ਨਜ਼ਾਰਾ ਆ ਜਾਏਗਾ ਜੀ।
ਦਸ ਦਸ ਕਰ ਦਿਓ, ਕਿਉਂਕਿ ਕਿਉਂਕਿ ਮੇਨ ਗੱਲ ਪਤਾ ਕੀ ਆ, ਡਿਫੈਕਟਡ ਫਿਰ ਦੋ ਏਰੀਏ ਜ਼ਿਆਦੇ ਆ, ਫਿਰੋਜ਼ਪੁਰ ਤੇ ਅੰਮ੍ਰਿਤਸਰ। ਫਾਜ਼ਿਲਕਾ ਕਿਹਦੇ ਵਿੱਚ ਪੈ ਜਾਂਦਾ? ਉਹ ਹਨਾ? ਹਾਂ, ਐ- ਆਪਾਂ ਐ ਕਰਦੇ ਆ, ਕਿਉਂਕਿ ਬਾਬਾ ਜੀ ਇੱਥੇ, ਬਾਬਾ ਜੀ ਹੁਣਾਂ ਨੂੰ, ਕਿਉਂਕਿ ਆਪਾਂ ਭੂਰੀ ਵਾਲੇ ਸੰਤਾਂ ਨੂੰ ਵੀ ਕਰਨੇ ਆ।
ਹਾਂਜੀ ਹਾਂਜੀ।
ਤੇ ਭਾਜੀ ਸਹੀ ਡਿਸੀਜਨ ਡਨ ਭਾਜੀ, ਦਸ ਦਾ ਵੀਹ ਟਰੈਕਟਰ ਦੇ ਕੇ ਜਾਵਾਂਗੇ। ਹੋਰ ਕੁਐਸਚਨ?
ਬਾਕੀ ਮਨਕੀਰਤ ਜੀ, ਜਿਹੜੀ ਆਹ ਚੀਜ਼ ਤੁਸੀਂ ਕਰ ਰਹੇ ਹੋ ਟਰੈਕਟਰ ਸੇਵਾ ਦੀ, ਇਹ ਜਦੋਂ ਦੀ ਤੁਸੀਂ ਸੇਵਾ ਸ਼ੁਰੂ ਕੀਤੀ ਹੈ, ਲੋਕਾਂ ਨੂੰ ਇੱਕ ਆਸ ਬਰੀਜ ਗਈ ਹੈ ਵੀ ਸਾਡੀ ਜ਼ਮੀਨਾਂ 'ਚ ਵੀ ਰੇਤਾ ਜਿਹੜੀ ਹੈ ਉਹ ਹੁਣ ਨਿਕਲ ਜਾਊਗੀ ਤੁਹਾਡੀ ਇਸ ਸੇਵਾ ਤੋਂ, ਤੇ ਲੋਕਾਂ ਨੂੰ ਆਸ ਕਰਕੇ ਹੀ ਸਾਰੀ ਇਹ ਚੀਜ਼ ਪੋਸੀਬਲ ਹੋਊਗੀ ਜੇ ਤੁਸੀਂ ਵੱਧ ਤੋਂ ਵੱਧ ਸੇਵਾ ਕਰੋਗੇ ਤਾਂ।
ਚਲੋ ਗੱਲ ਕਰ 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 ਲਓ, ਕੋਈ ਗੱਲ ਨਹੀਂ।
ਇਹ ਇੱਕ ਇੱਕ ਸੈਕਿੰਡ ਬਸ। ਸ- ਸਤਿ ਸ਼੍ਰੀ ਅਕਾਲ ਭਾਜੀ। Hello hello.
ਹੈਲੋ, ਅੱਛਾ ਅੱਛਾ, ਸੌਰੀ ਸੌਰੀ, ਵੈਰੀ ਸੌਰੀ।
ਜਿਹੜੀ ਸੇਵਾ ਤੁਸੀਂ ਕਰ ਰਹੇ ਹੋ, ਲੋਕਾਂ ਨੂੰ ਇੱਕ ਆਸ ਬਣੀ ਪੂਰੇ ਪੰਜਾਬ 'ਚ ਵੀ ਤੁਹਾਡੀ ਇਸ ਸੇਵਾ ਨਾਲ ਉਹਨਾਂ ਨੂੰ ਵੀ ਫਰਕ ਪਊਗਾ।
ਭਾਜੀ ਭਾਜੀ ਮੈਂ ਮੈਂ ਦੇਖੋ, ਮੈਂ ਐਲਾਨ ਕੀਤਾ ਸੀ ਪੰਜ ਕਰੋੜ ਰੁਪਏ ਦਾ, ਪੰਜ ਤੋਂ ਤਾਂ ਪੰਜ ਦੇ ਆਲੇ ਦੁਆਲੇ ਤਾਂ ਅਸੀਂ ਪਹੁੰਚ ਵੀ ਗਏ ਸੇਵਾ ਤੇ, ਹਨਾ? ਠੀਕ ਆ, ਉਹ ਜਿੰਨਾ ਹੁੰਦਾ ਸੀ ਆਪਾਂ ਵੱਧ ਚੜ੍ਹ ਕੇ, ਠੀਕ ਆ। ਪੰਜਾਬ ਦੇ ਬੱਚੇ ਆ, ਪੰਜਾਬ ਨੇ ਹੀ ਸਾਨੂੰ ਸੁਣਿਆ, ਪੰਜਾਬ ਤੋਂ ਹੀ ਅਸੀਂ ਕਮਾਉਣਾ ਸਟਾਰਟ ਕੀਤਾ, ਠੀਕ ਆ। ਅੱਜ ਲਾਵਾਂ, ਮੇਰਾ ਮੇਨ ਮੋਟਿਵ ਆ, ਅੱਜ ਅਸੀਂ ਅੱਜ ਮੈਂ ਸੇਵਾ 'ਚ ਗਰਾਊਂਡ 'ਤੇ ਆਇਆ, ਕੱਲ੍ਹ ਨੂੰ ਮੈਨੂੰ ਵੇਖ ਕੇ ਹੋਰ ਮੇਰੇ ਕਲਾਕਾਰ ਭਰਾ ਆਉਣ, ਹੋਰ ਬਿਜ਼ਨਸਮੈਨ ਹੋਣ। ਆਹ ਜਿਹੜੇ ਦੋ ਸੌ ਟਰੈਕਟਰ ਨੇ, ਸੌ ਤੋਂ ਦੋ ਸੌ ਵੰਡਣਾ, ਇਹਦਾ ਦੋ ਲੱਖ ਬਣੇ। ਜੇ ਮੈਂ ਸੌ ਦੇ ਰਿਹਾ ਤੇ ਲੱਖ ਟਰੈਕਟਰ ਆਵੇ। ਸੋ ਸਾਰੀਆਂ ਸਮਾਂ ਉੱਤੋਂ ਸਰਕਾਰ ਵੀ, ਮੈਂ ਆਇਆ ਸੀ, ਮੈਂ ਸੀਐਮ ਸਾਹਿਬ ਨਾਲ ਮੇਰੀ ਪਰਸਨਲੀ ਗੱਲ ਹੋਈ ਸਾਡੀ ਫੋਨ ਤੇ, ਉਦੋਂ ਬਾਅਦ ਅੱਧਾ ਘੰਟਾ ਮੇਰੀ ਸੀਐਮ ਸਾਹਿਬ ਨਾਲ ਗੱਲ ਹੋਈ। ਮੈਂ ਸੀਐਮ ਸਾਹਿਬ ਵੀ ਆਪਾਂ ਜ਼ਿਮੀਂਦਾਰਾਂ ਦਾ, ਆਪਣਾ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਾ ਮੈਂ, ਤੇ ਸੀਐਮ ਸਾਹਿਬ ਕਹਿੰਦੇ ਵੀ ਆਪਾਂ ਉਹ ਤਾਂ ਕਰ ਹੀ ਦਿੱਤਾ ਆਪਣਾ, ਵੀ ਜਿੰਨਾ ਟਾਈਮ ਇਹ ਆਪਣਾ ਹੈਗਾ ਪਾਣੀ ਵਾਲਾ ਕੀ ਹੁੰਦਾ,
ਛੋਟੇ ਜ਼ਿਮੀਂਦਾਰਾਂ ਛੇ ਮਹੀਨੇ ਸਾਲ ਕਿਸ਼ਤ ਰੋਕਤੀ।
ਸਰ, ਇੰਸਟਾਲਮੈਂਟ ਅੱਗੇ ਚਲੀ।
ਕਿਸ਼ਤ ਰੋਕਤੀ, ਇੰਸਟਾਲਮੈਂਟ ਅੱਗੇ ਚੱਲ ਗਈ, ਹਨਾ। ਕਹਿੰਦੇ ਉਹ ਮੈਂ ਉਹ ਮੈਂ ਕਰ ਹੀ ਦਿੱਤਾ। ਬਾਕੀ ਦੇਖੋ, ਮੇਰਾ ਮੈਂ ਕੋਈ ਪੋਲੀਟੀਕਲ ਬੰਦਾ ਨਹੀਂ ਹੈਗਾ। ਹੁਣ ਮੈਂ ਯੂਪੀ, ਮੇਰੇ ਸ਼ੋਅ ਸੀ ਦੋ ਦਿਨ ਲਖਨਊ, ਤੇ ਮੈਨੂੰ ਅਖਿਲੇਸ਼ ਯਾਦਵ, ਉਹਨਾਂ ਦੀ ਕਿਹੜੀ ਪਾਰਟੀ ਆ, ਉਹਨਾਂ ਦੀ ਹੋਰ ਹੀ ਪਾਰਟੀ ਆ ਕੋਈ ਸਮਾਜਵਾਦੀ, ਹਨਾ, ਕਿਉਂਕਿ ਉਹ ਐਡੇ ਆਪਣੇ ਇੰਡੀਆ ਦੇ ਥਰਡ ਥਰਡ ਪਾਰਟੀ ਆ, ਐਡੀ ਵੱਡੀ ਪਾਰਟੀ ਆ ਵੀ ਇੰਡੀਆ ਦੀ ਕਾਂਗਰਸ, ਬੀਜੇਪੀ ਤੇ ਤੀਜੀ ਪਾਰਟੀ ਕਹਿੰਦੇ ਉਹਨਾਂ ਦੀ ਆਉਂਦੀ ਆ। ਉਹਨਾਂ ਨੇ ਮੇਰਾ ਮੇਰਾ ਸਪੈਸ਼ਲ ਧੰਨਵਾਦ ਕੀਤਾ, ਉਹਨਾਂ ਨੇ ਬਹੁਤ thank you ਕੀਤਾ। ਉਹ ਕਹਿੰਦੇ ਵੀ ਮਨਕੀਰਤ ਜੀ ਬਹੁਤ ਸੋਹਣਾ ਕੰਮ ਕਰ ਰਹੇ ਹੋ, ਕੋਈ ਸੇਵਾ ਸਾਡੇ ਜੁੰਮੇ ਹੋਈ ਤਾਂ ਤੁਸੀਂ ਦੱਸੋ, ਠੀਕ ਆ। ਆਪਣੇ ਕੋਲ ਉਹ ਵੀ ਪਲੈਟ ਪਲੈਟਫਾਰਮ ਆ ਗਿਆ, ਠੀਕ ਆ। ਟਰੈਕਟਰ ਕੱਲ੍ਹ ਨੂੰ ਹੋਣਗੇ, ਆਪਾਂ ਉਹਨਾਂ ਨੂੰ ਵੀ ਕਹਿ ਦਾਂਗੇ ਭਾਜੀ ਲੋੜ ਆ ਸਾਡੇ ਵੀ, ਸਾਨੂੰ ਲੋੜ ਆ ਵੀ ਭੇਜੋ, ਠੀਕ ਆ। ਫਿਰ ਬੀਜੇਪੀ 'ਚ ਆਪਣੇ ਮਨਜਿੰਦਰ ਸਰਸਾ ਭਾਜੀ, ਉਹ ਸਾਡੇ ਰਿਸ਼ਤੇਦਾਰ ਵੀ ਨੇ, ਉਹਨਾਂ ਨੇ ਵੀ ਪੰਜਾਹ ਟਰੈਕਟਰ ਕਹੇ ਹੋਏ ਆ, ਠੀਕ ਆ। ਆਪਾਂ ਆਰਟਿਸਟ ਆ, ਆਪਾਂ ਤਾਂ ਸਾਰੇ ਪਾਸਿਓਂ ਆਪਣਾ ਮੇਨ ਮੋਟਿਵ ਆ ਆਪਦੇ ਲੋਕਾਂ ਨਾਲ ਖੜਨਾ, ਆਹ ਟਰਬਲ ਚੋਂ ਰਾਈਟ ਵੇ ਹੁਣ ਨਿਕਲਣਾ, ਠੀਕ ਆ। ਬਾ ਆਪਾਂ ਰਲ ਮਿਲ ਕੇ। ਪਰ ਮੇਰਾ ਮੇਨ ਮੈਸੇਜ ਮੇਰਾ ਮੇਨ ਮੈਸੇਜ ਆ, ਜਿਹੜੇ ਬੰਦੇ ਮੈਨੂੰ ਸੁਣਦੇ ਆ, ਜਿਹੜੇ ਮੇਰੇ ਮਿਊਜ਼ਿਕ ਨੂੰ ਲਾਈਕ ਕਰਦੇ ਆ, ਆਪਾਂ ਕੈਨੇਡਾ ਅਮਰੀਕਾ ਤੋਂ ਜਿੰਨੇ ਵੀ ਲਿਸਨਰ ਨੇ, ਜਿਵੇਂ ਅਸੀਂ ਗਰਾਊਂਡ ਵਰਕ ਤੇ ਆ ਰਹੇ ਆ, ਕੋਈ ਫਰਕ ਨਹੀਂ ਪੈਂਦਾ, ਮਹੀਨੇ ਇੱਕ ਮਹੀਨੇ ਲਈ ਆ ਜਾਓ, ਠੀਕ ਆ। ਵੀ ਆਪਾਂ ਇਹ ਸੇਵਾ ਨੂੰ ਜੇ ਸੌ ਟਰੈਕਟਰ ਮੈਂ ਦੇ ਕੇ, ਮੈਂ ਸੌ ਆਪਦੇ ਵੱਲੋਂ ਦੇ ਦੇ ਦੂੰਗਾ, ਆਪਦੇ Mankirut Aulakh ਟੀਮ ਵੱਲੋਂ ਸੌ ਟਰੈਕਟਰ, ਚਲੋ ਮੇਰਾ ਹੋਰ ਹੋ ਗਿਆ ਦੋ ਸੌ। ਮੈਂ ਜੇ ਹੱਲਾਸ਼ੇਰੀ ਮਾਰ ਰਿਹਾ, ਮੈਂ ਫੋਨ ਕਰ ਰਿਹਾ ਸਾਰਿਆਂ ਨੂੰ, ਕਹਿ ਗਿਆ ਕਿ ਬਈ ਪੰਜ ਦਸ ਟਰੈਕਟਰ ਤੇਰੇ, ਪੰਜ ਤੇਰੇ ਐ, ਠੀਕ ਆ। ਤੇ ਸਾਰੇ ਕੰਮ ਕਰੀਏ, ਹਰ ਬੰਦੇ ਦੇ ਰਿਲੇਸ਼ਨ ਆ, ਤੇ ਆਪਾਂ ਆਪਦੇ ਜਿਹੜੇ ਭਰਾ- ਭੈਣ ਭਰਾਵਾਂ ਦੇ ਘਰ ਸਾਡੇ ਡੁੱਬੇ ਆ, ਠੀਕ ਆ, ਆਪਾਂ ਮਿੰਟ 'ਚ ਖੜੇ ਕਰ ਦਾਂਗੇ, ਮਿੰਟ 'ਚ ਘਰ ਵੀ ਬਣ ਜਾਣਗੇ। ਹਾਂਜੀ,
ਠੀਕ ਹੈ, ਠੀਕ।
ਹਾਂ, ਤੇ ਸਾਡੀ ਟੀਮ ਨੇ ਅੱਧਾ ਤਾਂ ਮੈਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਕਹਿੰਦੇ ਦਸ ਗਾਵਾਂ ਵੀ ਕਰਤੀਆਂ ਰਾਹ, ਇਹ ਰਾਹ 'ਚ ਹੀ ਪਲਾਨ ਬਣਿਆ, ਕਹਿੰਦੇ ਦਸ ਗਾਵਾਂ ਵੀ ਕਰਤੀਆਂ। ਸੋ ਅਸੀਂ ਪੰਜਾਬ ਦੇ ਬੱਚੇ ਆ।
ਘਰ ਘਰ ਵੀ ਜ਼ਰੂਰੀ ਨੇ, ਜਿੰਨੇ ਘਰ ਢੱਠੇ ਲੋਕਾਂ ਦੇ।
ਬਾਬਾ ਜੀ, ਮੈਂ ਦੇਖੋ ਇੱਕ ਹੁੰਦਾ ਘਰ ਢੱਠੇ, ਮੈਂ ਤਾਂ ਕੈਸ਼, ਮੈਨੂੰ ਤਾਂ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਮੈਂ ਤਾਂ ਕੈਸ਼ ਲਿਆ ਕੇ ਮੈਂ ਤਾਂ ਸਿੱਧਾ ਲੋਕਾਂ ਨੂੰ, ਠੀਕ ਆ, ਨਹੀਂ ਤਾਂ ਆਪਾਂ ਕਹਿ ਕੇ ਜਾਂਦੇ ਆ, ਪਤਾ ਨਹੀਂ ਕਦੋਂ ਕਰਦੇ ਆ। ਮੈਂ ਤਾਂ ਸਿੱਧਾ ਕੈਸ਼ ਫੜਾਤਾ, ਲੱਖ ਚੱਕੋ, ਦੋ ਲੱਖ ਚੱਕੋ, ਘਰ ਜਦੋਂ ਬਣਨਾ ਬਣੀ ਜਾਊਗਾ। ਇੱਕ ਵਾਰੀ ਜਦੋਂ ਲਿਕੁਇਡ ਕੈਸ਼ ਤੁਹਾਡੇ ਹੱਥ 'ਚ ਹੋ ਜਾਂਦਾ ਨਾ, ਤੁਹਾਨੂੰ ਹੌਸਲਾ ਹੀ ਬੜਾ ਹੋ ਜਾਂਦਾ।
ਹਾਂ, ਠੀਕ ਹੈ।
ਵਿਕਰਮ ਜੀ ਮੇਰਾ ਭਰਾ ਬੋਲਡ ਪੰਜਾਬ ਤੋਂ, ਤੇ ਜਦੋਂ ਤੁਹਾਡੇ ਹੱਥ 'ਚ ਕੈਸ਼ ਹੋ ਜਾਂਦਾ, ਤੁਹਾਡੇ ਸੱਟ ਵੀ ਵੱਜੀ ਹੋਵੇ, ਤੁਹਾਡੇ ਕੋਲ ਪੈਸੇ ਪਏ ਆ, ਹੁੰਦਾ ਵੀ ਕੋਈ ਨਹੀਂ ਯਾਰ, ਹੱਥ 'ਚ ਪੈਸੇ ਹੈਗੇ ਆਪੇ, ਹਾਂ ਠੀਕ ਆ।
ਹਾਂ, ਠੀਕ ਹੈ, ਠੀਕ ਹੈ, ਠੀਕ। ਇਲਾਜ ਕਰਾ ਲਾਂਗੇ, ਇਲਾਜ ਕਰਾ ਲਾਂਗੇ।
ਸੋ ਇਹਦਾ ਹੌਸਲਾ ਹੀ ਬੜਾ, ਕਹਿੰਦੇ ਸਗੇ ਭਰਾ ਜਿੰਨਾ ਹੌਸਲਾ ਹੈ ਆਪਣੇ ਜਦੋਂ ਗੁੱਟੀ ਹੱਥ 'ਚ ਹੋਵੇ। ਸੋ ਮੈਂ ਸੇਵਾ ਕਰ ਰਿਹਾ ਤੇ ਇੰਨੇ ਇੰਨੇ ਸਾਲਾਂ ਦਾ ਵੀ ਅੱਜ ਦਸ ਸਾਲ ਹੋ ਗਏ, ਇੰਨੇ ਇੰਨੇ ਬਿਜ਼ਨਸਮੈਨ, ਇੰਨੇ ਹਰ ਪਾਸੇ ਪਿਆਰ ਆ, ਠੀਕ ਆ। ਜਿਹਨੂੰ ਦੋ ਸੌ ਟਰੈਕਟਰ ਕੇ ਹੋਰ ਵੀ ਸੇਵਾ ਲਾਵਾਂਗੇ, ਠੀਕ ਆ, ਸਿਰ ਮੱਥੇ, ਠੀਕ ਆ। ਤੇ ਕਿਉਂਕਿ ਜਿਹੜਾ ਵੀ ਪੰਜਾਬ ਲਈ ਖੜੂਗਾ ਵੀਰੇ, ਰੱਬ ਦਸ ਗੁਣਾ ਕਰਕੇ ਹਨਾ ਸੌ ਗੁਣਾ ਕਰਕੇ ਵਾਪਸ ਆਉਣਾ। ਸੋ ਵੀ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਆਪਾਂ, ਮੈਂ ਕਹਿੰਦਾ ਵੀ ਟਰੱਕ ਪਹੁੰਚ ਗਿਆ ਆਪਣੇ ਇੱਥੇ, ਆਪਾਂ ਬਾਬਾ ਜੀ ਤੋਂ ਜੈਕਾਰਾ ਕਰੀਏ, ਲਵਾਈਏ।
ਹਾਂ।
ਮੈਨੂੰ ਤੁਹਾਡੀ ਗੱਲ ਵਧੀਆ ਲੱਗੀ, ਦਸ ਟਰੈਕਟਰ ਅਗਲੇ ਆਪਾਂ ਵਜੀਦਪੁਰ ਫਾਈਨਲ ਕਰ ਦਈਏ।